ਅੱਜ ਫਾਈਵ ਆਈਜ਼, ਜਿਹੜੇ ਪੰਜ ਦੇਸ਼ਾਂ ਦਾ ਗਰੁੱਪ ਹੈ, ਉਹ ਆਪਣੇ ਮਗਰ ਹੈ। ਅਮਰੀਕਾ ਆਪਣੇ ਜਿਹੜਾ ਨਾਲ ਖੜਾ ਹੈ, ਆਪਣੀ ਆਵਾਜ਼ UN ਤੱਕ ਪਹੁੰਚਦੀ ਪਈ ਹੈ। UN secretary ਨੇ ਸਾਡੇ ਹੱਕਾਂ ਦੀ ਗੱਲ ਕੀਤੀ ਹੈ, ਪਰ ਉਹ ਸਾਡੇ ਹੱਕਾਂ ਦੀ ਗੱਲ ਕਰਨੀ ਬੰਦ ਕਰ ਦੇਣਗੇ ਜੇ ਉਹਨਾਂ ਨੂੰ ਪਤਾ ਲੱਗੂਗਾ ਕਿ ਸਿੱਖ ਇੱਕ ਦੂਜੇ ਦੀ ਪੱਗ ਹੀ ਲਾਹੀ ਜਾਂਦੇ ਆ। ਸੋ ਇਸ ਕਰਕੇ ਸਾਡਾ ਇਹ ਫਰਜ਼ ਬਣਦਾ ਏ ਆਪਣੇ ਡਿਫਰੈਂਸਿਸ ਨੂੰ ਖਤਮ ਕਰ ਦਈਏ। ਵਿਚਾਰਧਾਰਕ ਵਖਰੇਵੇਂ ਗੁਰੂ ਨਾਲ ਤਾਂ ਨਹੀਂ, ਜਦੋਂ ਤੱਕ ਸਾਡਾ ਨਿਸ਼ਾਨਾ ਇੱਕ ਹੈ, ਕਿਹੜਾ ਵਿਚਾਰਧਾਰਕ ਵਖਰੇਵਾਂ ਸਾਡੇ ਸਾਹਮਣੇ ਵੱਡਾ ਹੈ ਜੀ? ਇੱਕ ਦੂਸਰੇ ਵਿੱਚ ਸਾਡੇ ਰਿਫਟ ਪੈਦਾ ਨਾ ਹੋਵੇ, ਤਿੰਨ ਚੀਜ਼ਾਂ ਦਾ ਖਿਆਲ ਰੱਖਿਓ। ਅੰਗਰੇਜ਼ੀ ਚ ਕਹਾਂ ਤਾਂ ਕਮਿਊਨੀਕੇਸ਼ਨ, ਟਰਾਂਸਪੇਰੈਂਸੀ ਤੇ ਪੇਸ਼ੈਂਸ। ਬਾਬਾ ਗੁਰਬਚਨ ਸਿੰਘ ਮਾਣੋਚਾਹਲ ਨੇ ਇਹ ਗੱਲ ਆਖੀ ਸੀ ਕਿ ਖਾਲਸਾ ਜੀ, ਸਪੇਸ ਖਾਲੀ ਨਾ ਛੱਡੋ, ਭਾਵੇਂ ਉਹ ਧਾਰਮਿਕ ਸਪੇਸ ਹੋਏ, ਰਾਜਨੀਤਿਕ ਸਪੇਸ ਹੋਏ, ਉਹ ਬਿਊਰੋਕ੍ਰੇਸੀ ਹੋਏ, ਤੁਹਾਡੇ ਦਫ਼ਤਰ ਹੋਣ, ਭਾਵੇਂ ਉਹ ਕਿਸੇ ਵੀ ਸਮਾਜਿਕ ਸਪੇਸ ਹੋਏ, ਉਹਨੂੰ ਜੇ ਖਾਲੀ ਕਰੋਗੇ, ਹੁਕਮਰਾਨ ਘਾਤ ਲਾ ਕੇ ਬੈਠਾ ਏ ਕਿ ਕਦੋਂ ਇਹ ਸਪੇਸ ਖਾਲੀ ਕਰਨ। ਅੱਜ ਸਾਡੇ ਦਫ਼ਤਰਾਂ ਦੇ ਵਿੱਚ ਉਹ ਲੋਕ ਬੈਠੇ ਨੇ ਜਿਨ੍ਹਾਂ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ ਯਾਰ, ਆਪਾਂ ਉਹਨਾਂ ਦੇ ਬਾਹਰ ਧਰਨੇ ਲਾ ਕੇ ਬੈਠੇ ਆ। ਉਹਨਾਂ ਨੂੰ ਸਾਡੇ ਹੱਕਾਂ ਨਾਲ ਕੀ, ਉਹਨਾਂ ਨੂੰ ਸਾਡੇ ਮੰਗਾਂ ਨਾਲ ਕੀ, ਉਹਨਾਂ ਨੂੰ ਸਾਡੀ ਹਮਦਰਦੀ ਹੈ ਹੀ ਨਹੀਂ ਗੀ।